ਚਾਰ ਜਾਣੇ ਸੀਗੇ, ਚਾਰ ਜਾਣੇ ਨੇ ਚਿਕਨ ਦੇ ਨਾਲ ਰੋਟੀ ਖਾਧੀ ਹੈ ਜੀ, ਨਾਲ ਲੱਛੇ ਪਰਾਂਠੇ ਲਏ ਹੈ। ਬਿੱਲ ਸਾਰਾ ਬਣਿਆ ਤਿੰਨ ਸੌ ਤੀਹ ਰੁਪਏ। ਪੈਸੇ ਮੰਗੇ ਨੂੰ ਧਮਕੀ ਨਹੀਂ ਕਹਿੰਦੇ ਵੀਰ ਮੇਰਿਆ, ਪੈਸੇ ਮੰਗੇ ਨੂੰ ਕਹਿਣ ਲੱਗ ਪਏ ਕਿ ਸਾਡੇ ਕੋਲ ਤਾਂ ਵੱਡੇ ਵੱਡੇ ਨਹੀਂ ਪੈਸੇ ਮੰਗਦੇ, ਤੁਸੀਂ ਕੌਣ ਹੁੰਦੇ ਹੋ, ਤੁਹਾਡੀ ਕੀ ਔਕਾਤ ਹੈ ਪੈਸੇ ਮੰਗਣ ਦੀ?
ਵੀਡੀਓ ਬੂਡੀਓ ਛੱਡ ਦੇ ਫਿਰ। ਪੈਸੇ ਪੇ ਹੋ ਗਏ, ਪੈਸੇ ਪੇ ਹੋ ਗਏ।
ਮਾਰ
ਕੜਛੀਆਂ ਵੀ ਵੀਡੀਓ ਤੁਸੀਂ ਦੇਖਿਆ ਹੋਣਾ, ਚਲਾ ਚਲਾ ਕੇ ਮਾਰ ਰਿਹਾ ਮੇਰੇ।
ਟੇਬਲ ਵੀ ਚੱਕ ਰਿਹਾ ਤੁਹਾਨੂੰ ਕਹਿ ਰਹੇ।
ਟੇਬਲ ਵੀ ਚੱਕ ਰਿਹਾ, ਕਦੀ ਸਾਡੇ ਖਾਣੇ ਵਾਲੇ ਕੰਟੇਨਰ ਚੁੱਕ ਕੇ ਮਾਰਨ ਨੂੰ ਆ ਰਹੇ ਸੀਗੇ। ਮਤਲਬ ਬੜਾ ਅਸੀਂ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ, ਪਰ ਉਹ ਹਟੇ ਨਹੀਂ।
ਆ ਖੜੇ ਆਪਾਂ ਭੱਜੇ ਨਹੀਂ ਗੇ।
ਆਪਣੀ ਮਾਂ ਨੂੰ ਐਵੇਂ ਗਾਲਾਂ ਕੱਢਦਾ ਹੋਏਗਾ, ਆਪਣੀ ਭੈਣ ਨੂੰ ਕੱਢਦਾ ਹੋਏਗਾ, ਆਪਣੀ ਵਹੁਟੀ ਨੂੰ ਕੱਢਦਾ ਹੋਏਗਾ।
ਲੇਡੀਜ਼ ਨੂੰ ਗਾਲਾਂ ਕੱਢ ਰਹੇ ਜੀ, ਲੇਡੀਜ਼ ਨੂੰ। ਇੰਨੇ ਹਾਵੀ ਹੋ ਗਏ, ਇੰਨੇ ਹਾਈਪਰ ਹੋ ਗਏ ਹੋ ਕਿ ਸਾਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ, ਭਾਂਡੇ ਇੱਧਰ ਉੱਧਰ ਸੱਟਣੇ ਸ਼ੁਰੂ ਕਰਤੇ, ਮੈਡਮ ਨੂੰ ਭੱਦੀ ਸ਼ਬਦਾਵਲੀ ਉਹਨਾਂ ਨੇ ਬੋਲੀ।
ਜਿੱਥੇ ਤੱਕ ਜ਼ੋਰ ਲੱਗਦਾ ਲਾ ਲਈ, ਸ਼ਰੇਆਮ ਲਾ ਲਈ, ਆ ਖੜੇ ਆ।
ਹੈਂ ਔਰ ਸਿੱਖ ਫੈਮਿਲੀ ਹੋਣ ਦੇ ਨਾਤੇ ਸਾਡਾ ਸਭ ਉਹਨਾਂ ਨੂੰ ਹੌਸਲਾ ਵਧਾਉਣਾ ਚਾਹੀਦਾ। ਉਹਦੇ ਉਲਟੇ ਸਾਨੂੰ ਈਵਨ ਕਿ ਇਹ ਧਮਕੀਆਂ ਦੇ ਕੇ ਕੱਲ੍ਹ ਤੋਂ ਤੂੰ ਅੱਡਾ ਲਗਾ ਕੇ ਦਿਖਾਈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Rozana Spokesman. ਇੱਕ ਮਿਹਨਤਕਸ਼ ਪਰਿਵਾਰ ਜਿਨ੍ਹਾਂ ਦੇ ਦੋ ਜਵਾਨ ਬੇਟੀਆਂ ਜਿਹੜੀਆਂ ਪੜ੍ਹ ਰਹੀਆਂ ਨੇ, ਉਹਨਾਂ ਦੀ ਪੜ੍ਹਾਈ ਦਾ ਖਰਚ ਉਠਾਉਣ ਪਿੱਛੇ ਦਿਨ ਰਾਤ ਮਿਹਨਤ ਕਰਦਾ ਹੋਇਆ ਇੱਕ ਸਿੱਖ ਪਰਿਵਾਰ, ਜਿਹੜੇ ਕਿ three b two ਦੇ ਵਿੱਚ ਇੱਕ ਛੋਟੀ ਜਿਹੀ ਕਾਰਟ ਲਾਉਂਦੇ ਨੇ। ਰਾਤ ਨੂੰ ਜਿਸ ਕਿਸੇ ਨੂੰ ਵੀ ਨੌਜਵਾਨ ਨੂੰ ਜਾਂ ਕਿਸੇ ਨੂੰ ਵੀ ਭੁੱਖ ਲੱਗਦੀ ਹੈ ਤਾਂ ਉਹਨਾਂ ਦਾ ਸਵਾਦੀ ਖਾਣਾ ਖਾ ਕੇ ਬਕਾਇਦਾ ਉਹਨਾਂ ਨੂੰ ਸ਼ਾਬਾਸ਼ ਵੀ ਦੇ ਕੇ ਜਾਂਦਾ ਔਰ ਕਹਿ ਕੇ ਵੀ ਜਾਂਦਾ ਕਿ ਤੁਹਾਡਾ ਖਾਣਾ ਬਹੁਤ ਵਧੀਆ। ਪਰ ਕੁਝ ਲਫੰਡਰ ਕਹਿ ਸਕਦੇ ਹਾਂ ਆਪਾਂ, ਇਹੋ ਜਿਹੇ ਨੌਜਵਾਨ ਵੀ ਆਉਂਦੇ ਨੇ ਜਿਹੜੇ ਦਾਰੂ ਦੇ ਨਸ਼ੇ ਵਿੱਚ ਆ ਕੇ ਰੋਬ ਝਾੜਦੇ ਨੇ। ਰੋਬ ਵੀ ਇਹੋ ਜਿਹਾ ਕਿ ਅਸੀਂ ਮਿਊਨਿਸਪਲ ਕਾਰਪੋਰੇਸ਼ਨ ਦੇ ਮੁਲਾਜ਼ਮ ਹੈ, ਸਾਡੇ ਤੋਂ ਵੱਡਾ ਵੱਡਾ ਜਿਹੜੇ ਅਫਸਰ ਹੈ ਉਹ ਵੀ ਪੈਸਾ ਨਹੀਂ ਮੰਗਦੇ ਤੇ ਤੁਹਾਡੀ ਔਕਾਤ ਕੀ ਹੈ। ਇਸੇ ਨੂੰ ਲੈ ਕੇ ਜਦੋਂ ਵੀਡੀਓ ਬਣਾਈ ਜਾਂਦੀ ਜਿਸ ਦੇ ਵਿੱਚ ਉਹ ਗਾਲਾਂ ਕੱਢਦੇ ਵੀ ਸਾਫ਼ ਨਜ਼ਰ ਆ ਰਹੇ ਨੇ। ਇੱਕ ਔਰਤ ਜਿਹੜੀ ਕਿ ਲੇਡੀਜ਼ ਉੱਥੇ ਕੰਮ ਕਰਦੀ ਹੈ, ਉਹਨੂੰ ਵੀ ਇਹੋ ਜਿਹੀ ਭੱਦੀ ਸ਼ਬਦਾਵਲੀ ਵਰਤੀ ਜਾਂਦੀ ਹੈ ਜਿਹੜੀ ਅਸੀਂ ਤੁਹਾਨੂੰ ਸੁਣਾ ਵੀ ਨਹੀਂ ਸਕਦੇ, ਤੁਹਾਨੂੰ ਦੱਸ ਵੀ ਨਹੀਂ ਸਕਦੇ। ਕਿਤੇ ਨਾ ਕਿਤੇ ਇਹੋ ਜਿਹੇ ਗੰਦੇ ਸ਼ਬਦ ਜਿਹੜੇ ਬੋਲੇ ਜਾ ਰਹੇ ਨੇ ਸਹਿਣਯੋਗ ਨਹੀਂ ਨੇ। ਉਸੇ ਨੂੰ ਤਹਿ ਜਿਹੜੀ ਜਦੋਂ ਕੰਪਲੇਂਟ ਕੀਤੀ ਜਾਂਦੀ ਹੈ ਮਟੌਰ ਥਾਣੇ ਦੇ ਵਿੱਚ, ਤਾਂ ਪੁਲਿਸ ਵੀ ਜਿਹੜੀ ਸੁਣਾਈ ਨਹੀਂ ਕਰਦੀ। ਆਖਿਰਕਾਰ ਮਹਿਲਾ ਕਮਿਸ਼ਨ, ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਰਾਜ ਲਾਲੀ ਗਿੱਲ ਕੋਲੋਂ ਹੁਣ ਸ਼ਿਕਾਇਤ ਪਹੁੰਚੀ ਹੈ। ਪੂਰਾ ਮਾਮਲਾ ਕੀ ਹੈ, ਸਾਡੇ ਨਾਲ ਉਹ ਸਿੱਖ ਪਰਿਵਾਰ ਹੈ, ਜਾਣਦੇ ਕਿ ਕੀ ਨਾਮ ਕੀ ਤੁਹਾਡੇ ਜੀ,
ਮੇਰਾ ਹਰਚਰਨ ਸਿੰਘ ਹੈ ਜੀ ਨਾਮ।
ਕੀ ਹੋਇਆ ਕੀ ਸੀ ਉਸ ਰਾਤ, ਪੂਰਾ ਦੱਸੋ।
ਕੁਝ ਦਿਨ ਪਹਿਲੇ ਦੀ ਗੱਲ ਹੈ ਜੀ, ਅਸੀਂ ਰੂਟੀਨ ਵਾਈਜ਼ ਜਾ ਗਏ ਉੱਥੇ, ਆਪਣਾ ਸਟਾਲ ਲਗਾਇਆ ਜੀ ਖਾਣੇ ਦਾ। ਕਰੀਬ ਸਾਨੂੰ ਸਾਲ ਤੋਂ ਉੱਪਰ ਹੋ ਗਿਆ ਜੀ ਉੱਥੇ ਸਟਾਲ ਲਗਾਉਂਦੇ ਨੂੰ। ਐਜ਼ it is usually ਅਸੀਂ ਗਏ ਹਾਂ ਉਦੋਂ ਤਿੰਨ ਸਾਢੇ ਤਿੰਨ ਵਜੇ ਇੱਕ ਫੈਮਿਲੀ ਆਈ ਹੈ ਜੀ ਸਾਡੇ ਕੋਲ। ਦੋ ਮੇਲ ਸੀਗੇ ਪਰਸਨ, ਨਾਲ ਉਹਨਾਂ ਦੇ ਫੈਮਿਲੀ ਸੀ, ਲੇਡੀਜ਼ ਸੀਗੀਆਂ, ਛੋਟੀ ਬੱਚੀ ਵੀ ਸੀ ਨਾਲ। ਉਹਨਾਂ ਨੇ ਸਾਡੇ ਕੋਲ ਖਾਣਾ ਖਾਧਾ ਜੀ। ਔਰ ਮਹਿਜ ਇੱਕ ਮੈਂ ਥੋੜ੍ਹੀ ਜਿਹੀ ਤੁਹਾਨੂੰ ਮੈਂ ਇੱਕ ਗੱਲ ਦੱਸ ਦੇਵਾਂ, ਚਾਰ ਜਾਣੇ ਸੀਗੇ, ਚਾਰ ਜਾਣਿਆਂ ਨੇ ਚਿਕਨ ਦੇ ਨਾਲ ਰੋਟੀ ਖਾਧੀ ਹੈ ਜੀ, ਨਾਲ ਲੱਛੇ ਪਰਾਂਠੇ ਲਏ ਹੈ। ਬਿੱਲ ਸਾਰਾ ਬਣਿਆ ਤਿੰਨ ਸੌ ਤੀਹ ਰੁਪਏ।
ਔਰ ਕਿਸੇ ਹੋਰ ਰੈਸਟੋਰੈਂਟ ਤੇ, ਕਿਤੇ ਢਾਬੇ ਤੇ ਜਾਂਦੇ ਤੇ ਘੱਟੋ ਘੱਟ ਹਜ਼ਾਰ ਰੁਪਏ ਬਿੱਲ ਬਣਨਾ ਸੀਗਾ ਜੀ। ਚਲੋ ਖੈਰ, ਜੋ ਅਸੀਂ ਸਾਡਾ ਰੇਟ ਹੈ ਅਸੀਂ ਉਹੀ ਲਿੱਤਾ ਉਹਨਾਂ ਕੋਲੋਂ। ਜਦੋਂ ਰੋਟੀ ਖਾਧੀ, ਬਿੱਲ ਮੰਗਿਆ ਤੇ ਉਹ ਕਹਿਣ ਲੱਗ ਪਏ ਕਿ ਸਾਡੇ ਕੋਲ ਤਾਂ ਵੱਡੇ ਵੱਡੇ ਨਹੀਂ ਪੈਸੇ ਮੰਗਦੇ, ਤੁਸੀਂ ਕੌਣ ਹੁੰਦੇ ਹੋ, ਤੁਹਾਡੀ ਕੀ ਔਕਾਤ ਹੈ ਪੈਸੇ ਮੰਗਣ ਦੀ? ਮੈਂ ਹੱਥ ਜੋੜੇ, ਮੈਂ ਕਿਹਾ ਬੇਟਾ, ਜਿਹੜੇ ਦਸ ਵੀਹ ਕਮਾਣੇ ਆ ਨਾ ਦਿਓ, ਜਿਹੜੇ ਲਾਗਤ ਹੈ ਉਹ ਦੇ ਦਿਓ। ਬਸ ਇਹ ਗੱਲ ਸੁਣਦੇ ਸਾਰ ਹੀ ਉਹਨਾਂ ਨੇ ਸਾਡੇ ਤੇ ਇੰਨੇ ਹਾਵੀ ਹੋ ਗਏ, ਇੰਨੇ ਹਾਈਪਰ ਹੋ ਗਏ ਉਹ ਕਿ ਸਾਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ, ਭਾਂਡੇ ਇੱਧਰ ਉੱਧਰ ਸੱਟਣੇ ਸ਼ੁਰੂ ਕਰਤੇ, ਮੈਡਮ ਨੂੰ ਭੱਦੀ ਸ਼ਬਦਾਵਲੀ ਉਹਨਾਂ ਨੇ ਬੋਲੀ। ਮੇਰੇ ਤੱਕ ਤਾਂ ਉਹਨਾਂ ਨੇ ਹਮਲਾ ਤੱਕ ਕੀਤਾ, ਈਵਨ ਕਿ ਜਿਹੜਾ ਟੇਬਲ ਸੀ ਚੱਕ ਚੱਕ ਕੇ ਮਾਰਨ ਨੂੰ ਆਏ ਆ, ਕਿਉਂਕਿ ਇਹ ਜਿਹੜੀ ਵੀਡੀਓ ਮੈਂ ਸ਼ੁਕਰ ਹੈ ਕਿ ਮੌਕੇ ਤੇ ਬਣਾ ਲਈ ਹੈ, ਉਹ ਸਾਰੀ ਜਿਹੜੀ ਇਹ ਚੀਜ਼ਾਂ ਨੂੰ ਬਿਆਨ ਕਰਦੀ ਪਈ ਹੈ।
ਬਿਲਕੁਲ ਦੇਖਦੇ, ਅਗਰ ਵੀਡੀਓ ਨਾ ਬਣਦੀ ਤਾਂ ਲੋਕਾਂ ਨੂੰ ਸ਼ਾਇਦ ਸੱਚਾਈ ਵੀ ਨਹੀਂ ਪਤਾ ਲੱਗੇ। ਲੋਕਾਂ ਨੇ ਹੋ ਸਕਦਾ ਵੀ ਸ਼ਾਇਦ ਦੁਕਾਨਦਾਰ ਹੀ ਝੂਠ ਬੋਲਦਾ, ਕਹਿੰਦੇ ਹਮੇਸ਼ਾ ਹੀ ਦੁਕਾਨਦਾਰ ਨੂੰ ਝੁਠਲਾਇਆ ਜਾਂਦਾ।
ਬਿਲਕੁਲ ਜੀ, ਲੋਕ ਆਉਂਦੇ ਹੈ ਜੀ ਸਾਡੇ ਕੋਲ, ਖਾਣਾ ਖਾ ਕੇ ਜਾਂਦੇ ਨੇ, ਸਾਨੂੰ ਆਸ਼ੀਰਵਾਦ ਵੀ ਦੇ ਕੇ ਜਾਂਦੇ ਨੇ, ਉਹਨਾਂ ਨੇ ਸਾਨੂੰ ਬੈਸਟ ਵਿਸ਼ਿਜ਼ ਵੀ ਦੇ ਕੇ ਜਾਂਦੇ ਹੈ ਕਿ ਤੁਹਾਡਾ ਖਾਣਾ ਟੇਸਟੀ ਹੈ ਔਰ ਤੁਸੀਂ ਬਹੁਤ ਅੱਛੀ ਇੱਥੇ ਸਰਵ ਕਰ ਰਹੇ ਹੋ। ਔਰ ਸਾਲ ਦੇ ਵਿੱਚ ਕਰੀਬ ਮੈਨੂੰ ਸਾਲ ਤੋਂ ਉੱਪਰ ਹੋ ਗਿਆ, ਕਦੀ ਇਹੋ ਜਿਹਾ ਹਾਦਸਾ ਨਹੀਂ ਹੋਇਆ ਜੀ। ਪਰ ਇਹ ਐਮ ਸੀ ਵਾਲੇ ਆਪਣੇ ਆਪ ਨੂੰ ਜਦੋਂ ਐਮ ਸੀ ਦੇ ਬੰਦੇ ਸੀ ਕਹਿ ਰਹੇ ਹਾਂ, ਹਾਂ ਐਮ ਸੀ ਲੀਗਲ ਵੇ ਨਾਲ ਆਉਂਦੀ, ਅਗਰ ਅਸੀਂ ਗਲਤ ਖੜ੍ਹੇ ਹਾਂ ਸਾਨੂੰ ਫਾਈਨ ਪਾਓ, ਅਸੀਂ ਫਾਈਨ ਦੇਣ ਨੂੰ ਤਿਆਰ ਹਾਂ। ਸਾਨੂੰ ਕੋਈ ਵੀ ਉੱਧਰ ਸਮਾਨ ਲੈ ਜਾਂਦੇ, ਅਸੀਂ ਫਾਈਨ ਦੇ ਕੇ ਛੁਡਾ ਲੈਂਦੇ ਆਪਣਾ। ਬਟ ਇਸ ਤਰ੍ਹਾਂ ਇਲੀਗਲ ਤਰੀਕੇ ਨਾਲ ਆ ਕੇ ਹਮਲਾ ਕਰਨਾ, ਗਾਲਾਂ ਕੱਢਣੀਆਂ, ਲੇਡੀਜ਼ ਦੇ ਸਾਹਮਣੇ ਹੱਥੋਂ ਪਾਈ ਕਰਨੀ ਬਹੁਤ ਗਲਤ ਗੱਲ ਹੈ ਜੀ। ਔਰ ਸਿੱਖ ਫੈਮਿਲੀ ਹੋਣ ਦੇ ਨਾਤੇ ਸਾਡਾ ਸਗੋਂ ਉਹਨਾਂ ਨੂੰ ਹੌਸਲਾ ਵਧਾਉਣਾ ਚਾਹੀਦਾ ਕਿ ਤੁਸੀਂ ਇੱਕ ਸਿੱਖ ਪਰਿਵਾਰ ਹੋ ਕੇ ਰਾਤ ਨੂੰ ਕੰਮ ਕਰ ਰਹੇ ਹੋ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਉਹਦੇ ਉਲਟੇ ਸਾਨੂੰ ਈਵਨ ਕਿ ਇਹ ਧਮਕੀਆਂ ਦੇ ਕੇ ਕੱਲ੍ਹ ਤੋਂ ਤੂੰ ਅੱਡਾ ਲਗਾ ਕੇ ਦਿਖਾਈ। ਮੈਂ ਕੋਈ ਇੰਸਪੈਕਟਰ ਦਾ ਨਾਮ ਲੈ ਰਹੇ ਸੀ ਸ਼ਾਇਦ, ਮੈਨੂੰ ਨਾਂ ਨਹੀਂ ਯਾਦ ਆ ਰਿਹਾ ਉਹਨਾਂ ਦਾ, ਇੰਸਪੈਕਟਰ ਦਾ ਨਾਮ ਲੈ ਰਹੇ ਸੀ, ਮੈਂ ਉਹਨਾਂ ਨੂੰ ਸਵੇਰ ਤੋਂ ਕਹਾਂਗਾ ਤੇਰਾ ਅੱਡਾ ਨਹੀਂ ਲੱਗਣ ਦੇਣਾ, ਇਹ ਹੈ ਉਹ ਹੈ। ਬਹੁਤ ਜ਼ਿਆਦਾ ਬੁਰਾ ਬਿਹੇਵ ਸਾਡੇ ਨਾਲ ਕਰਕੇ ਗਏ ਹੈ ਜੀ। ਔਰ
ਪਰ ਇੱਕ ਚੀਜ਼ ਦੇਖਿਆ, ਜਦੋਂ ਵੀਡੀਓ ਬਣ ਰਹੀ ਸੀ, ਵੀਡੀਓ ਤੁਸੀਂ ਬਣਾ ਰਹੇ ਸੀ, ਤੇ ਉਸ ਤੋਂ ਬਾਅਦ ਉਹਨਾਂ ਨੇ ਬਿੱਲ ਵੀ ਪੇ ਕੀਤਾ, ਬਚਨ ਦੇ ਮਾਰੇ ਕੀਤਾ ਵੀ ਹੁਣ ਸਾਡੀ ਵੀਡੀਓ ਬਣ ਗਈ।
ਬਿੱਲ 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 ਜੀ ਉਹਨਾਂ ਨੇ ਈਵਨ ਕਿ ਮੈਨੂੰ ਆਪਣਾ ਆਇਡੈਂਟੀ ਕਾਰਡ ਵੀ ਦਿਖਾਇਆ ਕਿ ਮੈਂ ਐਮ ਸੀ ਦਾ ਬੰਦਾ ਵਾਂ। ਇਹ ਵੀਡੀਓ ਮੈਂ ਤਿੰਨ ਚਾਰ ਮਿੰਟ ਬਾਅਦ ਬਣਾਉਣੀ ਸ਼ੁਰੂ ਕੀਤੀ ਹੈ ਜੀ, ਜਦੋਂ ਕਿ ਉਹ ਬਹੁਤ ਹਟਦੇ ਹੀ ਨਹੀਂ ਪਏ ਸੀ, ਹਟਦੇ ਹੀ ਨਹੀਂ ਪਏ ਸੀ। ਮੈਂ ਕਾਨੂੰਨ ਨੂੰ ਹੱਥ 'ਚ ਨਹੀਂ ਲਿਆ ਔਰ ਮੈਂ ਇਹੀ ਬੈਟਰ ਸਮਝਿਆ ਕਿ ਮੈਂ ਇਹਨਾਂ ਦੀ ਵੀਡੀਓ ਬਣਾਵਾਂ। ਬਾਅਦ ਵਿੱਚ ਉਹਨਾਂ ਨੇ ਜਿਹੜਾ ਆਪਣਾ ਬਿੱਲ ਪੇ ਕਰ ਦਿੱਤਾ, ਉਹ ਸੱਚਾ ਸਾਬਿਤ ਹੋਣ ਲਈ ਬਾਰ-ਬਾਰ ਵੀਡੀਓ 'ਚ ਦਿਖਾ ਰਹੇ ਨੇ, ਜਾਂ ਦੇਖੋ ਮੈਂ ਬਿੱਲ ਦੇ ਦਿੱਤਾ, ਮੈਂ ਬਿੱਲ ਦੇ ਦਿੱਤਾ। ਅਗਰ ਤੁਸੀਂ ਤਿੰਨ ਸੌ ਤੀਹ ਰੁਪਏ ਬਿੱਲ ਹੀ ਦੇਣਾ ਸੀ, ਪਹਿਲੇ ਹੀ ਦੇ ਦਿੰਦੇ, ਫਿਰ ਐਡੀ ਲੜਾਈ ਕਰਨ ਦੀ ਕੀ ਲੋੜ ਸੀ? ਐਡਾ ਮੁੱਦਾ ਹੋਣ ਦੀ ਕੀ ਲੋੜ ਸੀਗੀ?
ਅਸੀਂ ਵੀ ਤੁਹਾਡੇ ਬਾਰੇ ਉੱਥੇ ਸੁਣਿਆ ਕਿ ਜਦੋਂ ਪੁੱਛ ਪੜਤਾਲ ਵੀ ਕਰਨਗੇ ਦੋ ਦਿਨ ਪਹਿਲਾਂ ਹੀ ਕਿ ਇਹ ਸਿੱਖ ਪਰਿਵਾਰ ਦਾ ਐਸਾ ਹੈ, ਕਈ ਵਾਰੀ ਕਈਆਂ ਕੋਲ ਗੂਗਲ ਪੇ ਨਹੀਂ ਚੱਲਦਾ, ਪੈਸੇ ਜੇਬ 'ਚ ਨਹੀਂ ਹੁੰਦੇ, ਵੀ ਚੱਲ ਕੋਈ ਨਹੀਂ ਭਾਈ ਸਵੇਰੇ ਪਰਸੋਂ ਦੇ ਜੀ, ਜਦੋਂ ਜਦੋਂ ਮਰਜ਼ੀ ਆਉਂਦਾ ਜਾਂਦਾ। ਇਹ ਵੀ ਅਸੀਂ ਸੁਣਨ 'ਚ ਆਇਆ ਸੀ। ਤੇ ਪਰ ਤੁਸੀਂ ਇੱਦਾਂ ਦੀ ਗੱਲ ਕੀਤੀ ਇਹਨਾਂ ਨੇ ਤਾਂ ਫਿਰ ਫਿਰ ਵੀ ਨਹੀਂ ਮੰਨੇ।
ਦੇਖੋ ਜੀ, ਪਿਆਰ ਨਾਲ ਕਹਿ ਦਿੰਦੇ ਕਿ ਸਾਡੇ ਕੋਲ ਪੈਸੇ ਨਹੀਂ ਹੈ, ਖਾ ਜਾਂਦੇ। ਮੈਂ ਵਡਿਆਈ ਨਹੀਂ ਕਰਦਾ ਆਪਣੀ, ਮੈਂ ਹਰ ਮਹੀਨੇ ਤੇਰਾਂ ਤਰੀਕ ਨੂੰ ਉੱਥੇ ਲੰਗਰ ਲਗਾਉਂਦਾ ਜੀ, ਹਰ ਮਹੀਨੇ ਦੀ ਤੇਰਾਂ ਤਰੀਕ ਨੂੰ, ਜਿੱਥੇ ਮੇਰਾ ਸਟਾਲ ਲੱਗਦਾ। ਔਰ ਉੱਥੇ ਇੰਨੀ ਦੁਨੀਆ ਖਾ ਜਾਂਦੀ, ਇਹ ਵੀ ਆਏ ਸੀ ਖਾ ਜਾਂਦੇ, ਪਰ ਪਿਆਰ ਨਾਲ ਤਾਂ ਕਹਿੰਦੇ, ਗਾਲਾਂ ਕੱਢਣ ਦੀ ਕੀ ਲੋੜ ਸੀਗੀ? ਪਿਆਰ ਨਾਲ ਕਹਿੰਦੇ ਭਾਜੀ ਸਾਡੇ ਕੋਲ ਪੈਸੇ ਨਹੀਂ ਹੈ, ਮੈਂ ਪੈਸੇ ਨਾਲ ਕਹਿੰਦਾ ਕੋਈ ਗੱਲ ਨਹੀਂ ਬੇਟਾ ਖਾ ਜਾਓ। ਕਈ ਆਉਂਦੇ ਨੇ ਨਹੀਂ ਲੈਂਦੇ ਪੈਸੇ। ਇਹਨਾਂ ਦੇ ਆਉਣ ਤੋਂ ਦੋ ਮਿੰਟ ਪਹਿਲੇ ਹੀ ਇੱਕ ਵਿਚਾਰਾ ਜੋਮੈਟੋ ਵਾਲਾ ਲੜਕਾ ਆਇਆ, ਉਹ ਹੈਂਡੀਕੈਪਟ ਸੀ ਔਰ ਉਹਨਾਂ ਨੇ ਰੋਟੀ ਲਈ ਮੇਰੇ ਕੋਲੋਂ, ਮੇਰਾ ਦਿਲ ਹੀ ਨਹੀਂ ਕੀਤਾ ਪੈਸੇ ਲੈਂਦੇ, ਜ਼ਬਰਦਸਤੀ ਮੈਨੂੰ ਪੈਸੇ ਦੇ ਰਹੇ। ਮੈਂ ਕਿ ਨਹੀਂ ਬੇਟਾ ਤੂੰ ਜਾ ਰੋਟੀ ਖਾ ਲੈ, ਮੈਂ ਨਹੀਂ ਲਏ ਪੈਸੇ ਉਹਨਾਂ ਕੋਲੋਂ।
ਬਿਲਕੁਲ, ਗੱਲਾਂ ਬਾਤਾਂ ਸੁਣੀਆਂ ਤੁਸੀਂ। ਹੁਣ ਮੈਮ ਸਾਡੇ ਨਾਲ ਉਹ ਵੀ ਹੈਗੇ ਨੇ, ਉਹਨਾਂ ਨਾਲ ਵੀ ਪਤਾ ਲੱਗਿਆ ਸੀ ਵੀ ਲੇਡੀਜ਼ ਵੀ ਹੈਗੇ ਨੇ, ਪਰ ਉਹਨਾਂ ਨੂੰ ਫਿਰ ਵੀ ਸ਼ਰਮ ਨਹੀਂ ਆਈ।
ਜੀ।
ਇੱਕ ਔਰਤ ਉਹਨਾਂ ਦੇ ਨਾਲ ਹੁੰਦੇ ਦੂਜੀ ਔਰਤ ਦੇ ਸਾਹਮਣੇ ਇੰਨੀਆਂ ਗੰਦੀਆਂ ਗਾਲਾਂ ਜਿਹੜੀ ਵੀਡੀਓ ਦੇ ਵਿੱਚ ਸਾਡੇ ਤੋਂ ਵੀ ਨਹੀਂ ਸੁਣੀਆਂ ਗਈਆਂ।
ਬਿਲਕੁਲ, ਉਹਨਾਂ ਦੇ ਨਾਲ ਲੇਡੀ ਸੀ, ਇੱਕ ਬੇਟੀ ਸੀ ਸ਼ਾਇਦ ਉਹਨਾਂ ਦੀ, ਉਹਨਾਂ ਸਾਹਮਣੇ ਵੀ ਉਹਨਾਂ ਉਹਨਾਂ ਵੀ ਖਿੱਚ ਕੇ ਲੈ ਕੇ ਗਏ, ਪਰ ਉਹ ਹਟੇ ਨਹੀਂ। ਪੂਰੀ ਗਾਲੀ ਗਲੋਚ, ਹੱਥੋਂ ਪਾਈ ਕਰਨ ਤੇ ਕੜਛੀਆਂ ਵੀ ਵੀਡੀਓ ਤੁਸੀਂ ਦੇਖਿਆ ਹੋਣਾ ਚਲਾ ਚਲਾ ਕੇ ਮਾਰ ਰਹੇ ਆ ਮੇਰੇ।
ਟੇਬਲ ਵੀ ਚੱਕ ਰਹੇ ਤੁਹਾਨੂੰ ਕਹਿ ਰਹੇ।
ਟੇਬਲ ਵੀ ਚੱਕ ਰਿਹਾ, ਕਦੀ ਸਾਡੇ ਖਾਣੇ ਵਾਲੇ ਕੰਟੇਨਰ ਚੁੱਕ ਕੇ ਮਾਰਨ ਨੂੰ ਆ ਰਹੇ ਸੀਗੇ। ਮਤਲਬ ਬੜਾ ਅਸੀਂ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੂੰ, ਪਰ ਉਹ ਹਟੇ ਨਹੀਂ। ਕਾਫੀ ਲ- ਸਾਡੇ ਜਿਹੜੇ ਖਾਣਾ ਖਾ ਰਹੇ ਸੀ ਕਸਟਮਰ, ਉਹਨਾਂ ਨੇ ਵੀ ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ। ਇੱਕ ਸਰਦਾਰ ਜੀ ਸੀਗੇ, ਉਹ ਵੀ ਉਹਨਾਂ ਨੂੰ ਕਹਿ ਰਹੇ ਕਿ ਹਟ ਜਾਓ, ਹਟ ਜਾਓ, ਪਰ ਉਹ ਹਟੇ ਨਹੀਂ। ਫਿਰ ਹਾਰ ਕੇ ਅਸੀਂ ਆਪਣਾ ਪੀਸੀਆਰ ਨੂੰ ਫੋਨ ਕੀਤਾ, ਗੁਰਨੈਬ ਭਾਜੀ ਆਏ, ਉਹਨਾਂ ਨੇ ਫਿਰ ਉਹਨਾਂ ਨੂੰ ਭੇਜਿਆ। ਤੇ ਬਸ ਉਹਨਾਂ ਦੀ ਗਲਤੀ ਹੈ ਕਿ ਉਹਨਾਂ ਨੂੰ ਥਾਣੇ ਨਹੀਂ ਲੈ ਕੇ ਗਏ, ਉੱਥੇ ਹੀ ਉਹਨਾਂ ਨੂੰ ਉਹਨਾਂ ਨੇ ਭੇਜ ਦਿੱਤਾ ਕਿ ਇਹਨਾਂ ਨੇ ਡਰਿੰਕ ਕੀਤੀ ਹੈ ਤੇ ਉਹ ਚਲੇ ਗਏ ਫਿਰ ਉਹ।
ਤੁਸੀਂ ਕੰਪਲੇਂਟ ਕਰਤੀ ਸੀ ਥਾਣੇ 'ਚ?
ਹਾਂਜੀ, ਕੰਪਲੇਂਟ ਅਸੀਂ ਕਰਤੀ ਸੀਗੀ।
ਸੇਮ ਡੇ
ਹਾਂਜੀ, ਸੇਮ ਡੇ।
ਫਿਰ ਕੋਈ ਸੁਣਵਾਈ ਨਹੀਂ ਹੋਈ?
ਨਹੀਂ, ਕੋਈ ਹਜੇ ਤੱਕ ਤਾਂ ਕੋਈ ਕਾਰਵਾਈ ਨਹੀਂ ਹੋਈ।
ਇਸੇ ਕਰਕੇ ਜਿਹੜੇ ਇਦਾਂ ਦੇ ਸ਼ਰਾਰਤੀ ਅਨਸਰ ਕਹਿ ਸਕਦੇ ਆ, ਗੁੰਡੇ ਅਨਸਰ ਕਹਿ ਸਕਦੇ ਆ, ਇਸੇ ਕਰਕੇ ਇਹਨਾਂ ਦੇ ਹੌਸਲੇ ਬੁਲੰਦ ਹੁੰਦੇ ਨੇ। ਇੰਨੇ ਦਿਨ ਹੋ ਗਏ ਪੁਲਿਸ ਨੂੰ ਸ਼ਿਕਾਇਤ ਕਰਨ, ਲੇਕਿਨ ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿਆ। ਉਲਟਾ ਇਹਨਾਂ ਪਰਿਵਾਰ ਨੂੰ ਹੁਣ ਵੀ ਧਮਕੀਆਂ ਮਿਲ ਰਹੀਆਂ ਨੇ, ਹੁਣ ਵੀ ਡਰ ਹੈ। ਕਈ ਦਿਨ ਤਾਂ ਵਿਚਾਰਿਆਂ ਨੇ ਉੱਥੇ ਕਾਰਟ ਵੀ ਨਹੀਂ ਲਗਾਈ, ਡਰਦੇ ਮਾਰੇ ਵੀ ਕਿਤੇ ਆ ਕੇ ਫੇਰ ਹਮਲਾ ਨਾ ਕਰ ਦੇਣ। ਹੁਣ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਰਾਜ ਲਾਲੀ ਗਿੱਲ ਕੋਲੇ ਮਾਮਲਾ ਪਹੁੰਚਿਆ। ਹੁਣ ਦੇਖਣਾ ਹੋਊਗਾ ਕਿ ਕਿ ਇਹ ਕਿਸ ਤਰ੍ਹਾਂ ਦਾ ਜਿਹੜਾ ਐਕਸ਼ਨ ਹੁੰਦਾ। ਉੱਥੇ ਜਾਣ ਦੀ ਇਹ ਨੌਬਤ ਕਿਉਂ ਆਈ?
ਉੱਥੇ ਜੀ ਅਸੀਂ ਥਾਣੇ, ਮਟੌਰ ਥਾਣੇ ਦੇ ਕਾਫੀ ਗੇੜੇ ਮਾਰੇ ਹੈ ਜੀ। ਜਿਹੜੇ ਸੰਬੰਧਿਤ ਆਈਓ, ਜਿਹਨਾਂ ਜਿਨ੍ਹਾਂ ਨੂੰ ਐਪਲੀਕੇਸ਼ਨ ਇਹਨਾਂ ਨੇ ਮ, ਮ, ਕੀਤੀ ਹੈ, ਕੋ ਮਾਰਕ ਕੀਤੀ ਹੈ, ਉਹਨਾਂ ਕੋਲ ਅਸੀਂ ਗੇੜੇ ਮਾਰਦੇ ਹਾਂ।
ਮਾਰ ਕੀਤੀ ਹੈ।
ਕਦੇ ਬੰਦੇ ਟਰੇਸ ਕਰ ਰਹੇ ਹਾਂ ਜੀ, ਆਹ ਕਰ ਰਹੇ ਹਾਂ ਜੀ, ਉਹ ਕਰ ਰਹੇ ਹਾਂ ਜੀ। ਈਵਨ ਕਿ ਉਹ ਮੈਂ ਉਹਨਾਂ ਨੂੰ ਦੱਸਿਆ ਵੀ ਆਇਡੈਂਟੀ ਕਾਰਡ ਵੀ ਦਿਖਾਇਆ, ਔਰ ਮੈਨੂੰ ਇੱਥੋਂ ਤੱਕ ਪਤਾ ਲੱਗਿਆ ਵੀ ਸ਼ਾਇਦ ਉਹਨਾਂ ਦੀ ਜਿਹੜੀ ਪੋਸਟ ਹੈ, ਜਿਹੜੇ ਬੰਦੇ ਨੇ, ਉਹ ਐਜ਼ ਏ ਡਰਾਈਵਰ ਉੱਥੇ ਬੰਦਾ ਕੰਮ ਕਰਦਾ ਹੈ। ਦਿਲਪ੍ਰੀਤ ਸਿੰਘ ਉਹਦਾ ਨਾਮ ਹੈ। ਮੈਨੂੰ ਜਿਹੜਾ ਪੇਟੀਐਮ ਕੀਤਾ ਉਹ ਵੀ ਦਿਲਪ੍ਰੀਤ ਸਿੰਘ ਦੇ ਨਾਮ ਤੋਂ ਆਇਆ ਹੈ। ਔਰ ਕਾਫੀ ਬੰਦਿਆਂ ਨੇ ਮੈਨੂੰ ਦੱਸਿਆ ਵੀ ਇਹ ਕਮੇਟੀ ਵਿੱਚ ਹੀ ਲੱਗੇ ਨੇ। ਔਰ ਦੇਖੋ, ਪੁਲਿਸ ਅਗਰ ਕਿਸੇ ਵੱਡੇ
ਪਰ ਇਹ ਥੋੜਾ ਜੀ ਕਮੇਟੀ 'ਚ ਲੱਗੇ ਆ, ਜੇ ਤੁਸੀਂ ਤਹਿ ਬਾਜ਼ਾਰੀ 'ਚ ਲੱਗੇ ਹੋ ਤਾਂ ਰਾ- ਰਾਤ ਨੂੰ ਇਹ ਧਮਕੀਆਂ ਦਿਓਗੇ ਤੁਹਾਡੇ ਅਸੀਂ ਕਾਰਡ ਨਹੀਂ ਲੱਗਣ ਦੇਣੀ ਕਿਉਂਕਿ ਪੈਸੇ ਮੰਗ ਲਏ।
ਅਗਰ ਕਿਸੇ ਵੱਡੇ ਸੋਸ਼ਲ ਕਹਿੰਦੇ ਆਗੂ ਦਾ ਕੋਈ ਗਾਨੀ ਗੁੰਮ ਹੋ ਜਾਏ, ਚੇਨ ਗੁੰਮ ਹੋ ਜਾਏ, ਚੌਵੀ ਘੰਟੇ 'ਚ ਚੇਨ ਬਰਾਮਦ ਕਰ ਦਿੰਦੇ ਵੀ ਆਹ ਚੇਨ ਆ ਪਈ ਹੈ। ਲੇਕਿਨ ਸਾਨੂੰ ਇੰਨੇ ਦਿਨ ਹੋ ਗਏ, ਕੋਈ ਕਾਰਵਾਈ ਨਹੀਂ ਕੀਤੀ ਹਾਲੇ ਤੱਕ, ਬੰਦੇ ਹੀ ਟਰੇਸ ਕਰ ਰਹੇ ਜੀ। ਔਰ ਹਫਤਾ ਤਾਂ ਇਹਨਾਂ ਨੇ ਮੇਰੇ ਕੋਲੋਂ ਪੂਰੀ ਵੀਡੀਓ ਹੀ ਨਹੀਂ ਲਈ। ਈਵਨ ਕਿ ਮੈਂ ਜਾ ਕੇ ਫਿਰ ਉੱਥੇ ਉਹਨਾਂ ਨੂੰ ਜਾ ਕੇ ਵੀਡੀਓ ਦੇ ਕੇ ਆਇਆ, ਮੈਂ ਕਿਹਾ ਭਾਜੀ ਆਹ ਦੇਖੋ, ਆਹ ਵੀਡੀਓ ਹੈ, ਆਹ ਤੁਸੀਂ ਬੰਦੇ ਟਰੇਸ ਕਰੋ। ਉਹ ਹਾਲੇ ਤੱਕ ਕੋਈ ਕਾਰਵਾਈ ਨਹੀਂ। ਫਿਰ ਸਾਨੂੰ
ਹੁਣ ਵੀ ਕਿਤੇ ਨਾ ਕਿਤੇ ਡਰ ਬੈਠਾ ਹੋਣਾ ਹੈ, ਕਿਉਂਕਿ ਕਾਰਡ ਲਾਉਣ ਜਾਂਦੇ ਕਿਤੇ ਫੇਰ ਨਾ ਹਮਲਾ ਕਰ ਦੇਣ, ਹਨਾ?
ਹਾਂ, ਬਿਲਕੁਲ ਬਿਲਕੁਲ, ਰਾਤ ਨੂੰ ਕਈ ਵਾਰੀ ਬਹੁਤ ਡਰ ਲੱਗਦਾ ਹੈ, ਕੋਈ ਗੱਡੀ ਆਉਂਦੀ ਹੈ, ਕੋਈ ਡਰਿੰਕ ਦੇ, ਕਿ ਸ਼ਾਇਦ ਕੋਈ ਉਹਨਾਂ ਦੇ ਹੀ ਬੰਦੇ ਨਾ ਹੋਣ। ਡਰ ਤਾਂ ਹਰ ਵੇਲੇ ਬਣਿਆ ਹੀ ਰਹਿੰਦਾ ਮਨ ਦੇ ਵਿੱਚ ਕਿ ਉਹ ਆਪ ਨਹੀਂ ਆਉਂਦੇ ਤਾਂ ਸ਼ਾਇਦ ਕਿਸੇ ਹੋਰ ਨੂੰ ਭੇਜ ਕੇ ਸਾਡੇ ਤੇ ਕੁਛ ਐਵੇਂ ਦਾ ਨਾ ਕਰਨ। ਡਰ ਸਾਨੂੰ ਬਣਿਆ ਹੋਇਆ ਕਿਉਂਕਿ ਉਹ ਸਾਨੂੰ ਧਮਕੀ ਵੀ ਦੇ ਕੇ ਗਏ ਸੀਗੇ।
ਇਹ ਵੀ ਪਤਾ ਲੱਗਿਆ ਸੀ ਪਰਿਵਾਰ 'ਚ ਦੋ ਲੜਕੀਆਂ ਨੇ ਜਿਨ੍ਹਾਂ ਦੀ ਪੜ੍ਹਾਈ ਦੇ ਲਈ ਤੁਸੀਂ ਦਿਨ ਰਾਤ ਮਿਹਨਤ ਕਰ ਰਹੇ ਹੋ।
ਮੇਰੀਆਂ ਦੋ ਬੇਟੀਆਂ ਨੇ ਜੀ, ਦੋਵੇਂ ਪੜ੍ਹ ਰਹੀਆਂ ਨੇ, ਹਾਲੇ ਪੰਡਾ ਪਾ ਰਹੀਆਂ ਨੇ। ਉਹਦੇ ਪਿੱਛੇ ਹੀ ਹੁਣ ਮੇਰੀ ਬਵੰਜਾ ਸਾਲ ਦੀ ਏਜ ਹੋ ਗਈ ਹੈ ਜੀ। ਕੁਛ ਫਿਜ਼ੀਕਲੀ ਵੀ ਪ੍ਰੋਬਲਮ ਹੈਗੀਆਂ ਨੇ, ਪਰ ਉਹਦੇ ਬਾਵਜੂਦ ਵੀ ਚਲੋ ਮਿਹਨਤ ਕਰਨ ਲੱਗੇ ਹੋਏ ਆ। ਇਸੇ ਗੱਲ ਦਾ ਹੀ ਆਉਂਦਾ ਹੈ ਕਿ ਸਰ, ਪੰਜਾਬੀ ਪਰਿਵਾਰ ਹੋਣ ਦੇ ਬਾਅਦ ਸਾਨੂੰ ਇਹਨਾਂ ਨੂੰ ਸਾਡਾ ਹੌਸਲਾ ਵਧਾਉਣਾ ਚਾਹੀਦਾ ਸੀ, ਉਲਟਾ ਸਾਨੂੰ ਇਹ ਡੀਮੋਰਲਾਈਜ਼ ਕਰ ਗਏ ਨੇ। ਔਰ ਇਹ ਚੀਜ਼ਾਂ ਦੇਖ ਕੇ ਆਪ ਹੀ ਸਮਾਨ ਵੀ ਥੋੜ੍ਹਾ ਥੋੜ੍ਹਾ ਹੁਣ ਬਣਾ ਕੇ ਲੈ ਕੇ ਜਾ ਰਹੇ ਆ ਵੀ ਕਿਤੇ ਕੋਈ ਗੱਲ ਨਾ ਹੋ ਜਾਵੇ, ਦੁਬਾਰਾ ਆ ਨਾ ਜਾਣ, ਸਮਾਨ ਵੀ ਖਰਾਬ ਜਾਏਗਾ, ਸਾਨੂੰ ਉੱਥੋਂ ਵਾਪਿਸ ਨਾ ਆਉਣਾ ਪੈ ਜਾਵੇ।
ਕਈ ਵਾਰੀ ਵੇਖਿਆ ਸੋਸ਼ਲ ਮੀਡੀਆ ਤੇ ਇਹੋ ਜਿਹੇ ਜਿਹੜੇ ਗੁੰਡਾ ਅਨਸਰ ਨੇ, ਉਹ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕਰਦੇ ਨੇ, ਪ੍ਰਵਾਸੀਆਂ ਦੇ ਅਗੇਂਸਟ ਬੋਲਦੇ ਨੇ, ਉਹ ਕਹਿੰਦੇ ਵੀ ਪੰਜਾਬੀਆਂ ਦਾ ਹੌਸਲਾ ਵਧਾਓ, ਜੋ ਖਾਣਾ ਪੀਣਾ ਪੰਜਾਬੀਆਂ ਤੋਂ ਲਓ। ਪਰ ਦੂਜੇ ਪਾਸੇ ਇਹੋ ਜਿਹੀ ਹਾਲਾਤ ਦੇਖ ਕੇ ਲੱਗਦਾ ਵੀ ਪੰਜਾਬੀ ਦੀ ਕੋਈ ਮਦਦ ਕਰੇਗਾ?
ਹਾਲ ਤੱਕ ਤਾਂ ਸਾਡੀ ਕੋਈ ਮਦਦ ਨਹੀਂ ਹੋਈ ਜੀ, ਤਾਂ ਹੀ ਸਾਨੂੰ ਹਾਰ ਕੇ ਫਿਰ ਮਹਿਲਾ ਕਮਿਸ਼ਨ ਉੱਧਰ ਸਾਨੂੰ ਜਾਣਾ ਪਿਆ, ਉੱਧਰ ਸਾਨੂੰ ਐਪਲੀਕੇਸ਼ਨ ਦੇ ਕੇ ਆਏ ਹਾਂ। ਪੰਡਾ ਪਾ ਰਹੀਆਂ ਨੇ, ਉਹਦੇ ਪਿੱਛੇ ਹੀ ਹੁਣ ਮੇਰੀ ਬਵੰਜਾ ਸਾਲ ਦੀ ਏਜ ਹੋ ਗਈ ਹੈ ਜੀ। ਕੁਛ ਫਿਜ਼ੀਕਲੀ ਵੀ ਪ੍ਰੋਬਲਮ ਹੈਗੀਆਂ ਨੇ, ਪਰ ਉਹਦੇ ਬਾਵਜੂਦ ਵੀ ਚਲੋ ਮਿਹਨਤ ਕਰਨ ਲੱਗੇ ਹੋਏ ਹਾਂ। ਇਸੇ ਗੱਲ ਦਾ ਹੀ ਆਉਂਦਾ ਹੈ ਕਿ ਸਰ, ਪੰਜਾਬੀ ਪਰਿਵਾਰ ਹੋਣ ਦੇ ਬਾਅਦ ਸਾਨੂੰ ਇਹਨਾਂ ਨੂੰ ਸਾਡਾ ਹੌਸਲਾ ਵਧਾਉਣਾ ਚਾਹੀਦਾ ਸੀ, ਉਲਟਾ ਸਾਨੂੰ ਇਹ ਡੀਮੋਰਲਾਈਜ਼ ਕਰ ਗਏ ਨੇ। ਔਰ ਇਹ ਚੀਜ਼ਾਂ ਦੇਖ ਕੇ ਆਪ ਹੀ ਸਮਾਨ ਵੀ ਥੋੜ੍ਹਾ ਥੋੜ੍ਹਾ ਹੁਣ ਬਣਾ ਕੇ ਲੈ ਕੇ ਜਾ ਰਹੇ ਆ ਵੀ ਕਿਤੇ ਕੋਈ ਗੱਲ ਨਾ ਹੋ ਜਾਵੇ, ਦੁਬਾਰਾ ਆ ਨਾ ਜਾਣ, ਸਮਾਨ ਵੀ ਖਰਾਬ ਜਾਏਗਾ, ਸਾਨੂੰ ਉੱਥੋਂ ਵਾਪਿਸ ਨਾ ਆਉਣਾ ਪੈ ਜਾਵੇ।
ਕਈ ਵਾਰੀ ਵੇਖਿਆ ਸੋਸ਼ਲ ਮੀਡੀਆ ਤੇ ਇਹੋ ਜਿਹੇ ਜਿਹੜੇ ਗੁੰਡਾ ਅਨਸਰ ਨੇ, ਉਹ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕਰਦੇ ਨੇ, ਪ੍ਰਵਾਸੀਆਂ ਦੇ ਅਗੇਂਸਟ ਬੋਲਦੇ ਨੇ, ਉਹ ਕਹਿੰਦੇ ਵੀ ਪੰਜਾਬੀਆਂ ਦਾ ਹੌਸਲਾ ਵਧਾਓ, ਜੋ ਖਾਣਾ ਪੀਣਾ ਪੰਜਾਬੀਆਂ ਤੋਂ ਲਓ। ਪਰ ਦੂਜੇ ਪਾਸੇ ਇਹੋ ਜਿਹੀ ਹਾਲਾਤ ਦੇਖ ਕੇ ਲੱਗਦਾ ਵੀ ਪੰਜਾਬੀ ਦੀ ਕੋਈ ਮਦਦ ਕਰੇਗਾ?
ਹਾਲ ਤੱਕ ਤਾਂ ਸਾਡੀ ਕੋਈ ਮਦਦ ਨਹੀਂ ਹੋਈ ਜੀ, ਤਾਂ ਹੀ ਸਾਨੂੰ ਹਾਰ ਕੇ ਫਿਰ ਮਹਿਲਾ ਕਮਿਸ਼ਨ ਉੱਧਰ ਸਾਨੂੰ ਜਾਣਾ ਪਿਆ, ਉੱਧਰ ਸਾਨੂੰ ਐਪਲੀਕੇਸ਼ਨ ਦੇ ਕੇ ਆਏ ਹਾਂ। ਅੱਗੇ ਦੇਖੋ ਬਾਕੀ।
ਕਿੰਨੇ ਦਿਨ ਹੋ ਗਏ ਉੱਧਰ?
ਇਸ ਗੱਲ ਨੂੰ ਕਾਫੀ ਦਿਨ ਹੋ ਗਏ ਜੀ। ਹਾਰ ਕੇ ਜਦੋਂ ਅਸੀਂ ਮਟੌਰ ਥਾਣੇ ਦੇ ਚੱਕਰ ਲਗਾ ਲਗਾ ਕੇ ਥੱਕ ਗਏ ਹਾਂ, ਫਿਰ ਹਾਰ ਕੇ ਅਸੀਂ ਹੁਣ ਇੱਧਰ ਮਹਿਲਾ ਕਮਿਸ਼ਨ ਜਿਹਦੇ ਅਸੀਂ ਉਹਨਾਂ ਨੂੰ ਅਸੀਂ ਕੱਲ੍ਹ ਹੀ ਦੇ ਕੇ ਆਏ ਹਾਂ ਜੀ।
ਉਹਨਾਂ ਨੂੰ ਕਿੰਨੇ ਦਿਨ ਹੋ ਗਏ ਐਪਲੀਕੇਸ਼ਨ ਦੇ ਕੇ?
ਹਾਲੇ
ਕੀ ਕੀ ਉਧਰੋਂ ਹੌਸਲਾ ਮਿਲਿਆ?
ਉਹ ਕਹਿੰਦੇ ਸੀ ਅਸੀਂ ਸਾਨੂੰ ਉਹ ਵੀਡੀਓ ਤੁਹਾਨੂੰ ਦੇ ਕੇ ਜਾਓ, ਪੈਨ ਡਰਾਈਵ ਦੇ ਵਿੱਚ ਅਸੀਂ ਦੇ ਕੇ ਆਏ ਉਹਨਾਂ ਨੂੰ। ਕਹਿੰਦੇ ਸੀ ਅਸੀਂ ਬਣਦੀ ਕਾਰਵਾਈ ਜਿਹੜੀ ਕਰਾਂਗੇ, ਤੁਹਾਨੂੰ ਇਨਸਾਫ ਮਿਲੇਗਾ।
ਬਿਲਕੁਲ, ਹੁਣ ਦੇਖਣਾ ਇਹ ਹੈ ਕਿ ਇਨਸਾਫ ਮਿਲੂ ਕਦੋਂ। ਇੱਕ ਆਸ ਹੁੰਦੀ ਹੈ ਜਦੋਂ ਕੋਈ ਲੜਾਈ ਝਗੜਾ ਹੁੰਦਾ ਹੈ ਜਾਂ ਕੁਝ ਵੀ ਹੁੰਦਾ ਤਾਂ ਅਗਲਾ ਪੁਲਿਸ ਕੋਲੇ ਜਾਂਦਾ ਹੈ ਜਾਂ ਸੌ ਨੰਬਰ ਜਾਂ ਇੱਕ ਸੌ ਬਾਰਾਂ ਨੰਬਰ ਕਾਲ ਕਰਦਾ, ਪੁਲਿਸ ਵੀ ਆਉਂਦੀ ਹੈ ਮੌਕੇ ਤੇ, ਨੌਜਵਾਨਾਂ ਨੂੰ ਵੇਖਦੀ ਵੀ ਹੈ, ਪਰ ਉਹਨਾਂ ਨੂੰ ਸਮਝਾ ਕੇ ਭੇਜ ਦਿੱਤਾ ਜਾਂਦਾ। ਸਭ ਤੋਂ ਵੱਡੀ ਗਲਤੀ ਉੱਥੇ ਜਿਹੜੇ ਮੁਲਾਜ਼ਮ ਆਏ ਸੀ ਉਹਨਾਂ ਦੀ ਹੈ। ਉਹਨਾਂ ਨੂੰ ਪਕੜ ਕੇ ਉਹਨਾਂ ਨੂੰ ਥਾਣੇ ਲਿਜਾਇਆ ਜਾਂਦਾ, ਉਹਨਾਂ ਦਾ ਮੈਡੀਕਲ ਹੁੰਦਾ ਤਾਂ ਦੁੱਧ ਦਾ ਦੁੱਧ ਦਾ ਪਾਣੀ ਵੀ ਹੋ ਜਾਣਾ ਸੀਗਾ। ਉਹਨਾਂ ਦੇ ਜਦੋਂ ਐਫ ਆਈ ਆਰ ਦਰਜ ਹੋਣੀ ਤਾਂ ਆਪਣੇ ਆਪ ਉਹਨਾਂ ਨੂੰ ਗਲਤੀ ਦਾ ਅਹਿਸਾਸ ਵੀ ਹੋਣਾ ਸੀ। ਸਭ ਤੋਂ ਵੱਡੀ ਜਿਹੜੀ ਗਲਤੀ ਇਸ ਵੀਡੀਓ ਦੇ ਵਿੱਚ ਦੇਖਣ ਨੂੰ ਜਿਹੜੀ ਮਿਲ ਰਹੀ ਹੈ ਕਿ ਉਹਨਾਂ ਨਾਲ ਖੁਦ ਔਰਤਾਂ ਨੇ, ਉਹਨਾਂ ਨਾਲ ਖੁਦ ਲੇਡੀਜ਼ ਨੇ, ਉਹ ਲੇਡੀਜ਼ ਦੇ ਸਾਹਮਣੇ ਇੰਨੀਆਂ ਗੰਦੀਆਂ ਜਿਹੜੀਆਂ ਗਾਲਾਂ ਕੱਢੀਆਂ ਜਾ ਰਹੀਆਂ, ਬੇਹੱਦ ਕੱਢੀਆਂ ਜਾ ਰਹੀਆਂ। ਉਹਨਾਂ ਨੂੰ ਵੀ, ਉਹਨਾਂ ਜਿਹੜੀਆਂ ਨਾਲ ਲੇਡੀ ਸ਼ਾਇਦ ਉਹਨਾਂ ਨੂੰ ਵੀ ਸ਼ਰਮ ਆਉਂਦੀ ਹੋਣੀ ਹੈ ਗਾਲਾਂ ਸੁਣ ਕੇ ਵੀ ਉਹਨਾਂ ਦੇ ਜਾਂ ਭੈਣ ਭਰਾ ਜਾਂ ਹਸਬੈਂਡ ਜੋ ਵੀ ਹੈਗੇ ਨੇ ਵੀ ਉਹ ਇਹੋ ਜਿਹੇ ਗੰਦੇ ਵਿਵਹਾਰ ਵੀ ਕਿਸੇ ਔਰਤ ਨਾਲ ਕਰ ਸਕਦੇ ਨੇ। ਦੇਖਣਾ ਇਹ ਹੋਗਾ ਵੀ ਇਹਨਾਂ ਨੂੰ ਹੁਣ ਇਨਸਾਫ ਜਿਹੜਾ ਕਦੋਂ ਮਿਲਦਾ। ਪੁਲਿਸ ਤੋਂ ਤਾਂ ਆਸ ਹਟ ਚੁੱਕੀ ਹੈ, ਹੁਣ ਪੰਜਾਬ ਰਾਜ ਮਹਿਲਾ ਕਮਿਸ਼ਨ ਦੇ ਚੇਅਰਪਰਸਨ ਰਾਜ ਲਾਲੀ ਗਿੱਲ ਕੋਲੋਂ ਜ਼ਰੂਰ ਉਮੀਦ ਇਹਨਾਂ ਨੂੰ ਜਾਗੀ ਹੈ। ਉਹਨਾਂ ਨੇ ਪੈਨ ਡਰਾਈਵ ਮੰਗੀ ਹੈ। ਦੇਖਣਾ ਹੈ ਵੀ ਹੁਣ ਕਦੋਂ ਤੱਕ ਇਹਨਾਂ ਨੂੰ ਇਨਸਾਫ ਮਿਲਦਾ। ਹਾਲਾਂਕਿ ਪਰਿਵਾਰ ਡਰ ਡਰ ਕੇ ਗੁਜ਼ਾਰਾ ਕਰ ਰਿਹਾ। ਹਾਲਾਂਕਿ ਜਿਹੜੇ ਇਹਨਾਂ ਦੇ ਬੱਚੇ ਵੀ ਹੈ, ਉਹ ਰੋਕ ਵੀ ਰਹੇ ਆ ਮੰਮੀ ਪਾਪਾ ਵੀ ਨਾ ਇਹੋ ਜਿਹੇ ਹਾਲਾਤ ਹੈ, ਨਾ ਜਾਓ, ਪਰ ਗੁਜ਼ਾਰਾ ਕਰਨਾ ਹੈ, ਬੱਚਿਆਂ ਨੂੰ ਪੜ੍ਹਾਉਣਾ ਹੈ, ਬੱਚਿਆਂ ਨੂੰ ਕਾਬਲ ਬਣਾਉਣਾ ਹੈ। ਦੇਖਣਾ ਇਹ ਹੋਊਗਾ ਹੁਣ ਕਦੋਂ ਇਹਨਾਂ ਨੂੰ ਇਨਸਾਫ ਮਿਲਦਾ ਹੈ। ਮੋਹਾਲੀ ਤੋਂ Rozana Spokesman ਲਈ ਭੁਪਿੰਦਰ ਬੱਬਰ।